ਤੁਹਾਡਾ ਸਵਾਗਤ ਹੈ ਜੀ ਇੱਕ ਨਵੀਂ ਵੀਡੀਓ 'ਚ ਜੀ। ਸਾਰੇ ਜਣੇ ਸਬਸਕ੍ਰਾਈਬ ਕਰ ਲਓ ਚੈਨਲ, ਆਪਾਂ ਨਵਾਂ ਬਣਾਇਆ ਹੋਮਮੇਡ ਟ੍ਰਿਕਸ। ਤੇ ਆਪਾਂ ਜੀ ਅੱਜ ਸਿਖਾਵਾਂਗੇ ਜੀ ਸੂਈ 'ਚ ਧਾਗਾ ਕਿਵੇਂ ਪਾਉਣਾ ਸੌਖੇ ਤਰੀਕੇ ਨਾਲ ਜੀ, 1 ਸੈਕੰਡ ਦੇ ਵਿੱਚ ਪੈ ਜਾਊਗਾ ਜੀ। ਆਹ ਦੇਖੋ ਜੀ, ਪਹਿਲਾਂ ਕਾਪੀ ਦਾ ਪੇਜ ਤੋੜਨਾ, ਥੋੜ੍ਹਾ ਜਿਹਾ ਟੁਕੜਾ ਜੀ, ਉਹਦੇ ਵਿੱਚ ਰੱਖ ਕੇ ਧਾਗਾ ਤੇ ਉਹਨੂੰ ਮੋੜ ਲੈਣਾ। ਤੇ ਜਿਹੜੀ ਉਹਦੀ ਇੱਕ ਕੰਨੀ ਹੋਊ, ਕਲਡੀ ਹੁੰਦੀ ਹੈ ਕੰਨੀ, ਉਹ ਤਾਂ ਬਸ ਸਿਰਫ ਜੀ ਆਪਾਂ ਸੂਈ ਦੇ ਵਿੱਚ ਪਾਉਣੀ ਹੈ ਜੀ। ਆਹ ਦੇਖੋ ਜੀ, ਐਂ ਕਰਕੇ, ਐਂ ਕਰਕੇ ਵਿੱਚ ਪਾ ਕੇ ਜੀ, ਉੱਧਰ ਧਾਗਾ ਨਿਕਲ ਜੂ, ਤੁਸੀਂ ਧਾਗਾ ਖਿੱਚ ਲਓ, ਚੱਕੋ ਜੀ, ਐਂ ਪੈ ਜੂ ਜੀ। ਮਿੱਤਰੋ, ਜੇ ਵੀਡੀਓ ਸੋਹਣੀ ਲੱਗੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਰ ਲਓ। ਆਪਾਂ ਹੋਰ ਵੀ ਨਵੀਆਂ ਵੀਡੀਓ ਪਾਵਾਂਗੇ, ਪੂਰੀਆਂ ਵਧੀਆ ਪਾਵਾਂਗੇ ਜੀ, ਟ੍ਰਿਕਸ ਹੋਇਆ ਕਰਨਗੀਆਂ, ਨਾਲੇ ਘਰ ਦੇ ਕੰਮਾਂ ਦੀਆਂ ਵੀ ਸੌਖੇ ਕਰਕੇ ਪਾਇਆ ਕਰਾਂਗੇ। ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੇ ਵੀਡੀਓ ਸੋਹਣੀ ਲੱਗੀ ਲਾਈਕ ਕਰ ਦਿਓ। ਧੰਨਵਾਦ ਜੀ।